ਜੀ, ਪਿਛਲੇ 2 ਦਿਨਾਂ ਤੋਂ ਬਹੁਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ ਕਾਂਗਰਸ ਪਾਰਟੀ ਛੱਡ ਕੇ ਗੁਰਜੀਤ ਔਜਲਾ ਭਾਰਤੀ ਜਨਤਾ ਪਾਰਟੀ ਜਾ ਰਿਹਾ ਹੈ। ਮੈਂ ਇਹਨਾਂ ਖਬਰਾਂ ਦਾ ਖੰਡਨ ਕਰਦਾ ਹਾਂ। ਇਹ ਬਹੁਤ ਘਟੀਆ ਪੱਧਰ ਦੀ ਪੱਤਰਕਾਰੀ ਹੈ, ਕਿਉਂਕਿ ਕਿਸੇ ਨੂੰ ਪੁੱਛਣ ਤੋਂ ਪਹਿਲਾਂ ਹੀ ਤੁਸੀਂ ਉਹਦੀ ਖਬਰ ਛਾਪ ਦਿੰਦੇ ਜੇ। ਮੈਂ ਕੱਲ੍ਹ ਇਤਰਾਜ਼ ਕੀਤਾ ਸੀ ਨਿਊਜ਼ 18 ਨਾਲ, ਉਹਨਾਂ ਕਿਹਾ ਕਿ ਅਸੀਂ ਉਸ ਬੰਦੇ ਨੂੰ ਸਸਪੈਂਡ ਕਰਤਾ ਹੈ ਜਿਨ੍ਹਾਂ ਗਲਤ ਅਫਵਾਹ ਫੈਲਾਈ ਸੀ। ਅੱਜ ਵੀ ਕੁਝ YouTube ਦੇ ਚੈਨਲ, ਕੁਝ ਛੋਟੇ ਚੈਨਲ, ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਮਨਸ਼ਾ ਹੈ ਜਾਂ ਕੀ ਉਹਨਾਂ ਦਾ ਇੰਟਰਸਟ ਹੈ, ਉਹ ਗਲਤ ਖਬਰਾਂ ਫੈਲਾ ਰਹੇ ਨੇ। ਮੈਂ ਲੋਕਾਂ ਨੂੰ ਸੁਚੇਤ ਕਰਦਾ ਹਾਂ ਕਿ ਇਹਨਾਂ ਖਬਰਾਂ ਤੇ ਬਿਲਕੁਲ ਯਕੀਨ ਨਹੀਂ ਕਰਨਾ। ਗੁਰਜੀਤ ਔਜਲਾ ਕਾਂਗਰਸ ਪਾਰਟੀ ਦਾ ਸੱਚਾ ਸੁੱਚਾ ਸਿਪਾਹੀ ਹੈ ਔਰ ਡਟ ਕੇ ਕਾਂਗਰਸ ਪਾਰਟੀ ਦੇ ਨਾਲ ਖੜਾ ਹੈ। ਦੋ ਵਾਰ ਕਾਂਗਰਸ ਪਾਰਟੀ ਨੇ ਯਕੀਨ ਕੀਤਾ ਔਰ ਅਸੀਂ ਦੋਨੇ ਵਾਰ ਲੋਕਾਂ ਦੇ ਸਹਿਯੋਗ ਨਾਲ ਜਿੱਤ ਦਰਜ ਕਰਾਈ ਔਰ ਤੀਸਰੀ ਵਾਰ ਮੈਂ ਜਾਂ ਜੋ ਵੀ ਪਾਰਟੀ ਦਾ ਉਮੀਦਵਾਰ ਹੋਏਗਾ, ਕਾਂਗਰਸ ਪਾਰਟੀ ਦਾ ਵਰਕਰ ਤਗੜਾ ਹੋ ਕੇ ਉਹਦੀ ਪਿੱਠ ਤੇ ਖੜੇਗਾ ਔਰ ਤੀਸਰੀ ਵਾਰ ਅਸੀਂ ਜਿੱਤ ਦੁਬਾਰਾ ਇੱਥੋਂ ਦਰਜ ਕਰਾਵਾਂਗੇ ਔਰ ਕਾਂਗਰਸ ਪਾਰਟੀ ਦੀ ਝੋਲੀ ਜਿਹੜੀ ਹੈ, ਇਹ ਸੀਟ ਜਿੱਤ ਕੇ ਪਾਵਾਂਗੇ। ਮੈਂ ਕਹਿਣਾ ਚਾਹੁੰਦਾ ਕਿ ਅਜਿਹੀਆਂ ਘਟੀਆ ਪੱਤਰਕਾਰਤਾ ਔਰ ਘਟੀਆ ਰਾਜਨੀਤੀ ਤੋਂ ਆਪਾਂ ਨੂੰ ਸੁਚੇਤ ਰਹਿਣਾ ਚਾਹੀਦਾ ਔਰ ਸਭਨਾਂ ਨੂੰ ਇਸ ਤੋਂ ਪਰਹੇਜ਼ ਕਰਨਾ ਚਾਹੀਦਾ। ਹੈਲਦੀ ਡਿਬੇਟ, ਹੈਲਦੀ ਰਾਜਨੀਤੀ ਕਰੋ ਤਾਂ ਕਿ ਜਿਹੜੀ ਆਉਣ ਵਾਲਾ ਫਿਊਚਰ ਜਿਹੜਾ ਲੋਕਾਂ ਦਾ, ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਲੋਕਾਂ ਦੀਆਂ, ਉਹ ਤੁਹਾਨੂੰ ਯਾਦ ਰੱਖਣ ਔਰ ਲੋਕਤੰਤਰ ਨੂੰ ਤੁਸੀਂ ਬਹਾਲ ਕਰਕੇ ਰੱਖੋ, ਅਜਿਹੀ ਘਟੀਆ ਹੱਥਕੰਡੇ ਨਾ ਅਪਣਾਓ। ਜੀ, ਪਿਛਲੇ 2 ਦਿਨਾਂ ਤੋਂ ਬਹੁਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ ਕਾਂਗਰਸ ਪਾਰਟੀ ਛੱਡ ਕੇ ਗੁਰਜੀਤ ਔਜਲਾ ਭਾਰਤੀ ਜਨਤਾ ਪਾਰਟੀ ਜਾ ਰਿਹਾ ਹੈ। ਮੈਂ ਇਹਨਾਂ ਖਬਰਾਂ ਦਾ ਖੰਡਨ ਕਰਦਾ ਹਾਂ। ਇਹ ਬਹੁਤ ਘਟੀਆ ਪੱਧਰ ਦੀ ਪੱਤਰਕਾਰੀ ਹੈ, ਕਿਉਂਕਿ ਕਿਸੇ ਨੂੰ ਪੁੱਛਣ ਤੋਂ ਪਹਿਲਾਂ ਹੀ ਤੁਸੀਂ ਉਹਦੀ ਖਬਰ ਛਾਪ ਦਿੰਦੇ ਜੇ। ਮੈਂ ਕੱਲ੍ਹ ਇਤਰਾਜ਼ ਕੀਤਾ ਸੀ ਨਿਊਜ਼ 18 ਨਾਲ, ਉਹਨਾਂ ਕਿਹਾ ਕਿ ਅਸੀਂ ਉਸ ਬੰਦੇ ਨੂੰ ਸਸਪੈਂਡ ਕਰਤਾ ਹੈ ਜਿਨ੍ਹਾਂ ਗਲਤ ਅਫਵਾਹ ਫੈਲਾਈ ਸੀ। ਅੱਜ ਵੀ ਕੁਝ YouTube ਦੇ ਚੈਨਲ, ਕੁਝ ਛੋਟੇ ਚੈਨਲ, ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਮਨਸ਼ਾ ਹੈ ਜਾਂ ਕੀ ਉਹਨਾਂ ਦਾ ਇੰਟਰਸਟ ਹੈ, ਉਹ ਗਲਤ ਖਬਰਾਂ ਫੈਲਾ ਰਹੇ ਨੇ। ਮੈਂ ਲੋਕਾਂ ਨੂੰ ਸੁਚੇਤ ਕਰਦਾ ਹਾਂ ਕਿ ਇਹਨਾਂ ਖਬਰਾਂ ਤੇ ਬਿਲਕੁਲ ਯਕੀਨ ਨਹੀਂ ਕਰਨਾ। ਗੁਰਜੀਤ ਔਜਲਾ ਕਾਂਗਰਸ ਪਾਰਟੀ ਦਾ ਸੱਚਾ ਸੁੱਚਾ ਸਿਪਾਹੀ ਹੈ ਔਰ ਡਟ ਕੇ ਕਾਂਗਰਸ ਪਾਰਟੀ ਦੇ ਨਾਲ ਖੜਾ ਹੈ। ਦੋ ਵਾਰ ਕਾਂਗਰਸ ਪਾਰਟੀ ਨੇ ਯਕੀਨ ਕੀਤਾ ਔਰ ਅਸੀਂ ਦੋਨੇ ਵਾਰ ਲੋਕਾਂ ਦੇ ਸਹਿਯੋਗ ਨਾਲ ਜਿੱਤ ਦਰਜ ਕਰਾਈ ਔਰ ਤੀਸਰੀ ਵਾਰ ਮੈਂ ਜਾਂ ਜੋ ਵੀ ਪਾਰਟੀ ਦਾ ਉਮੀਦਵਾਰ ਹੋਏਗਾ, ਕਾਂਗਰਸ ਪਾਰਟੀ ਦਾ ਵਰਕਰ ਤਗੜਾ ਹੋ ਕੇ ਉਹਦੀ ਪਿੱਠ ਤੇ ਖੜੇਗਾ ਔਰ ਤੀਸਰੀ ਵਾਰ ਅਸੀਂ ਜਿੱਤ ਦੁਬਾਰਾ ਇੱਥੋਂ ਦਰਜ ਕਰਾਵਾਂਗੇ ਔਰ ਕਾਂਗਰਸ ਪਾਰਟੀ ਦੀ ਝੋਲੀ ਜਿਹੜੀ ਹੈ, ਇਹ ਸੀਟ ਜਿੱਤ ਕੇ ਪਾਵਾਂਗੇ। ਮੈਂ ਕਹਿਣਾ ਚਾਹੁੰਦਾ ਕਿ ਅਜਿਹੀਆਂ ਘਟੀਆ ਪੱਤਰਕਾਰਤਾ ਔਰ ਘਟੀਆ ਰਾਜਨੀਤੀ ਤੋਂ ਆਪਾਂ ਨੂੰ ਸੁਚੇਤ ਰਹਿਣਾ ਚਾਹੀਦਾ ਔਰ ਸਭਨਾਂ ਨੂੰ ਇਸ ਤੋਂ ਪਰਹੇਜ਼ ਕਰਨਾ ਚਾਹੀਦਾ। ਹੈਲਦੀ ਡਿਬੇਟ, ਹੈਲਦੀ ਰਾਜਨੀਤੀ ਕਰੋ ਤਾਂ ਕਿ ਜਿਹੜੀ ਆਉਣ ਵਾਲਾ ਫਿਊਚਰ ਜਿਹੜਾ ਲੋਕਾਂ ਦਾ, ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਲੋਕਾਂ ਦੀਆਂ, ਉਹ ਤੁਹਾਨੂੰ ਯਾਦ ਰੱਖਣ ਔਰ ਲੋਕਤੰਤਰ ਨੂੰ ਤੁਸੀਂ ਬਹਾਲ ਕਰਕੇ ਰੱਖੋ, ਅਜਿਹੀ ਘਟੀਆ ਹੱਥਕੰਡੇ ਨਾ ਅਪਣਾਓ। ਜੀ, ਪਿਛਲੇ 2 ਦਿਨਾਂ ਤੋਂ ਬਹੁਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ ਕਾਂਗਰਸ ਪਾਰਟੀ ਛੱਡ ਕੇ ਗੁਰਜੀਤ ਔਜਲਾ ਭਾਰਤੀ ਜਨਤਾ ਪਾਰਟੀ ਜਾ ਰਿਹਾ ਹੈ। ਮੈਂ ਇਹਨਾਂ ਖਬਰਾਂ ਦਾ ਖੰਡਨ ਕਰਦਾ ਹਾਂ। ਇਹ ਬਹੁਤ ਘਟੀਆ ਪੱਧਰ ਦੀ ਪੱਤਰਕਾਰੀ ਹੈ, ਕਿਉਂਕਿ ਕਿਸੇ ਨੂੰ ਪੁੱਛਣ ਤੋਂ ਪਹਿਲਾਂ ਹੀ ਤੁਸੀਂ ਉਹਦੀ ਖਬਰ ਛਾਪ ਦਿੰਦੇ ਜੇ। ਮੈਂ ਕੱਲ੍ਹ ਇਤਰਾਜ਼ ਕੀਤਾ ਸੀ ਨਿਊਜ਼ 18 ਨਾਲ, ਉਹਨਾਂ ਕਿਹਾ ਕਿ ਅਸੀਂ ਉਸ ਬੰਦੇ ਨੂੰ ਸਸਪੈਂਡ ਕਰਤਾ ਹੈ ਜਿਨ੍ਹਾਂ ਗਲਤ ਅਫਵਾਹ ਫੈਲਾਈ ਸੀ। ਅੱਜ ਵੀ ਕੁਝ YouTube ਦੇ ਚੈਨਲ, ਕੁਝ ਛੋਟੇ ਚੈਨਲ, ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਮਨਸ਼ਾ ਹੈ ਜਾਂ ਕੀ ਉਹਨਾਂ ਦਾ ਇੰਟਰਸਟ ਹੈ, ਉਹ ਗਲਤ ਖਬਰਾਂ ਫੈਲਾ ਰਹੇ ਨੇ। ਮੈਂ ਲੋਕਾਂ ਨੂੰ ਸੁਚੇਤ ਕਰਦਾ ਹਾਂ ਕਿ ਇਹਨਾਂ ਖਬਰਾਂ ਤੇ ਬਿਲਕੁਲ ਯਕੀਨ ਨਹੀਂ ਕਰਨਾ। ਗੁਰਜੀਤ ਔਜਲਾ ਕਾਂਗਰਸ ਪਾਰਟੀ ਦਾ ਸੱਚਾ ਸੁੱਚਾ ਸਿਪਾਹੀ ਹੈ ਔਰ ਡਟ ਕੇ ਕਾਂਗਰਸ ਪਾਰਟੀ ਦੇ ਨਾਲ ਖੜਾ ਹੈ। ਦੋ ਵਾਰ ਕਾਂਗਰਸ ਪਾਰਟੀ ਨੇ ਯਕੀਨ ਕੀਤਾ ਔਰ ਅਸੀਂ ਦੋਨੇ ਵਾਰ ਲੋਕਾਂ ਦੇ ਸਹਿਯੋਗ ਨਾਲ ਜਿੱਤ ਦਰਜ ਕਰਾਈ ਔਰ ਤੀਸਰੀ ਵਾਰ ਮੈਂ ਜਾਂ ਜੋ ਵੀ ਪਾਰਟੀ ਦਾ ਉਮੀਦਵਾਰ ਹੋਏਗਾ, ਕਾਂਗਰਸ ਪਾਰਟੀ ਦਾ ਵਰਕਰ ਤਗੜਾ ਹੋ ਕੇ ਉਹਦੀ ਪਿੱਠ ਤੇ ਖੜੇਗਾ ਔਰ ਤੀਸਰੀ ਵਾਰ ਅਸੀਂ ਜਿੱਤ ਦੁਬਾਰਾ ਇੱਥੋਂ ਦਰਜ ਕਰਾਵਾਂਗੇ ਔਰ ਕਾਂਗਰਸ ਪਾਰਟੀ ਦੀ ਝੋਲੀ ਜਿਹੜੀ ਹੈ, ਇਹ ਸੀਟ ਜਿੱਤ ਕੇ ਪਾਵਾਂਗੇ। ਮੈਂ ਕਹਿਣਾ ਚਾਹੁੰਦਾ ਕਿ ਅਜਿਹੀਆਂ ਘਟੀਆ ਪੱਤਰਕਾਰਤਾ ਔਰ ਘਟੀਆ ਰਾਜਨੀਤੀ ਤੋਂ ਆਪਾਂ ਨੂੰ ਸੁਚੇਤ ਰਹਿਣਾ ਚਾਹੀਦਾ ਔਰ ਸਭਨਾਂ ਨੂੰ ਇਸ ਤੋਂ ਪਰਹੇਜ਼ ਕਰਨਾ ਚਾਹੀਦਾ। ਹੈਲਦੀ ਡਿਬੇਟ, ਹੈਲਦੀ ਰਾਜਨੀਤੀ ਕਰੋ ਤਾਂ ਕਿ ਜਿਹੜੀ ਆਉਣ ਵਾਲਾ ਫਿਊਚਰ ਜਿਹੜਾ ਲੋਕਾਂ ਦਾ, ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਲੋਕਾਂ ਦੀਆਂ, ਉਹ ਤੁਹਾਨੂੰ ਯਾਦ ਰੱਖਣ ਔਰ ਲੋਕਤੰਤਰ ਨੂੰ ਤੁਸੀਂ ਬਹਾਲ ਕਰਕੇ ਰੱਖੋ, ਅਜਿਹੀ ਘਟੀਆ ਹੱਥਕੰਡੇ ਨਾ ਅਪਣਾਓ।